ਕਿਸਾਨ ਵੀਰੋ, ਜੇਕਰ ਤੁਹਾਡੇ ਖੇਤ ਅੰਦਰ ਦੈੜੀਆਂ 'ਚ ਕਿਤੇ-ਕਿਤੇ ਝੋਨੇ ਦਾ ਕੋਈ-ਕੋਈ ਬੂਟਾ ਤਾਂਹ ਤੋਂ ਲੈ ਕੇ ਠਾਂ ਤੱਕ ਇੱਕ ਸਾਰ ਕੁਮਲਾਉਂਦਾ ਹੋਇਆ ਸੁੱਕਣਾ ਸ਼ੁਰੂ ਹੋ ਚੁੱਕਿਆ, ਤਾਂ ਇਹਦਾ ਮਤਲਬ ਆ ਕਿ ਤੁਹਾਡੇ ਝੋਨੇ ਦੀਆਂ ਜੜ੍ਹਾਂ ਤੇ ਜੜ੍ਹ ਗਲਣ ਰੋਗ ਦਾ ਅਟੈਕ ਹੋ ਚੁੱਕਿਆ। ਇਹਨੂੰ ਰੂਟ ਰੋਟ ਡਿਜ਼ੀਜ਼ ਵੀ ਕਿਹਾ ਜਾਂਦਾ। ਜੇਕਰ ਇਸ ਰੋਗ ਦੀ ਸਮਾਂ ਰਹਿੰਦੇ ਰੋਕਥਾਮ ਨਾ ਕਰੀਏ ਤਾਂ ਇਹ ਰੋਗ ਫੈਲ ਕੇ ਪੂਰੇ ਖੇਤ ਦੇ ਵਿੱਚ ਵੱਡੀ ਤਬਾਹੀ ਮਚਾ ਸਕਦਾ। ਸੋ ਅੱਜ ਦੀ ਇਸ ਵੀਡੀਓ ਰਾਹੀਂ ਆਪਾਂ ਝੋਨੇ ਦੇ ਜੜ੍ਹ ਗਲਣ ਰੋਗ ਦੀ ਪੁਖਤਾ ਰੋਕਥਾਮ ਸੰਬੰਧੀ ਬੇਹੱਦ ਅਹਿਮ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਿਓ ਤੇ ਸਾਂਝੀ ਕੀਤੀ ਗਈ ਜਾਣਕਾਰੀ ਤੇ ਅਮਲ ਕਰਿਓ, ਤੁਹਾਨੂੰ ਇਹਦੇ ਜ਼ਬਰਦਸਤ ਨਤੀਜੇ ਮਿਲਣਗੇ। ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਕਿਸਾਨ ਹਿੱਤ 'ਚ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਹੀ ਆਪਣੀ ਫੀਡਬੈਕ ਵੀ ਕਮੈਂਟਾਂ ਦੇ ਰੂਪ 'ਚ ਸਾਡੇ ਨਾਲ ਸਾਂਝੀ ਕਰਨੀ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ Dabrikhana. ਤੁਸੀਂ ਜੁੜੇ ਹੋਏ ਹੋ ਸਾਡੇ YouTube channel Naturalfarming ਕੁਦਰਤੀ ਖੇਤੀ ਅਤੇ Facebook page Naturalfarming Gurpreet Singh Dabrikhana ਦੇ ਨਾਲ। ਦੋਸਤੋ, ਝੋਨੇ ਦੇ ਜੜ੍ਹ ਗਲਣ ਰੋਗ ਜਾਂ root rot disease ਲਈ ਮੁੱਖ ਰੂਪ ਨਾਲ ਫਿਊਜ਼ੇਰੀਅਮ ਆਕਸੀਪੋਰਮ ਨਾਮਕ ਫੰਗਸ ਜ਼ਿੰਮੇਦਾਰ ਹੁੰਦੀ ਹੈ। ਕਈ ਕੇਸਾਂ ਦੇ ਵਿੱਚ ਰਾਈਜ਼ੋਟੋਨੀਆ ਸੋਲਾਨੀ ਨਾਮਕ ਫੰਗਸ ਵੀ ਇਹਦੇ ਲਈ ਜ਼ਿੰਮੇਵਾਰ ਪਾਈ ਗਈ ਹੈ। ਜਦੋਂ ਜ਼ਮੀਨ ਦੇ ਅੰਦਰ ਝੋਨੇ ਦੀਆਂ ਜੜ੍ਹਾਂ ਤੇ ਇਹਨਾਂ ਦੋਹਾਂ ਚੋਂ ਕਿਸੇ ਵੀ ਫੰਗਸ ਦਾ ਅਟੈਕ ਹੋ ਜਾਂਦਾ ਤਾਂ ਝੋਨੇ ਦੀਆਂ ਜੜ੍ਹਾਂ ਜਿਹੜੀਆਂ ਹੈਗੀਆਂ ਗਲਣੀਆਂ ਸ਼ੁਰੂ ਹੋ ਜਾਂਦੀਆਂ। ਜਦੋਂ ਜੜ੍ਹ ਗਲਣੀ ਸ਼ੁਰੂ ਹੋ ਜਾਂਦੀ ਹੈ ਜਾਂ ਗਲ ਜਾਂਦੀ ਹੈ ਤਾਂ ਬੂਟੇ ਨੂੰ ਜ਼ਮੀਨ ਦੇ ਵਿੱਚੋਂ ਖੁਰਾਕ ਦੀ ਸਪਲਾਈ ਮਿਲਣੀ ਬੰਦ ਹੋ ਜਾਂਦੀ ਹੈ। ਬੂਟੇ ਨੂੰ ਜਿਵੇਂ ਹੀ ਜ਼ਮੀਨ ਚੋਂ ਖੁਰਾਕ ਦੀ ਸਪਲਾਈ ਮਿਲਣੀ ਬੰਦ ਹੁੰਦੀ ਹੈ ਤਾਂ ਬੂਟਾ ਆਪਣਾ ਮੁੱਖ ਕੰਮ ਛੱਡ ਬਹਿੰਦਾ। ਬੂਟੇ ਦਾ ਮੁੱਖ ਕੰਮ ਕੀ ਹੈ? ਸੂਰਜ ਦੀ ਰੋਸ਼ਨੀ 'ਚ ਪ੍ਰਕਾਸ਼ ਸੰਸਲੇਸ਼ਣ ਦੀ ਕਿਰਿਆ ਕਰਕੇ ਆਪਣਾ ਭੋਜਨ ਆਪ ਤਿਆਰ ਕਰਨਾ। ਹੁਣ ਇਹ ਬੂਟੇ ਦਾ ਮੁੱਖ ਕੰਮ ਆ ਤੇ ਕੰਮ ਕਰਨ ਲਈ ਐਨਰਜੀ ਚਾਹੀਦੀ ਆ, ਤਾਕਤ ਚਾਹੀਦੀ ਆ। ਤਾਕਤ ਖੁਰਾਕ ਚੋਂ ਆਉਂਦੀ ਹੈ ਤੇ ਬੂਟਿਆਂ ਦੀ ਮੁੱਢਲੀ ਖੁਰਾਕ ਜਿਹੜੀ ਹੈਗੀ ਆ ਉਹ ਜ਼ਮੀਨ ਦੇ ਵਿੱਚ ਪਾਈ ਜਾਂਦੀ ਹੈ, ਜਿਹੜੀ ਕਿ ਜੜ੍ਹਾਂ ਰਾਹੀਂ ਬੂਟੇ ਨੇ ਹਾਸਲ ਕਰਨੀ ਹੈ। ਤਾਂ ਜੜ੍ਹਾਂ ਗਲ ਚੁੱਕੀਆਂ, ਨਤੀਜੇ ਵਜੋਂ ਜ਼ਮੀਨ ਚੋਂ ਖੁਰਾਕ ਮਿਲਣੀ ਬੰਦ ਹੋ ਜਾਂਦੀ ਹੈ, ਪੌਦਾ ਆਪਣਾ ਕੰਮ ਨਹੀਂ ਕਰ ਪਾਉਂਦਾ ਤੇ ਉਹਦਾ ਸਿੱਟਾ ਇਹ ਨਿਕਲਦਾ ਕਿ ਵਾਤਾਵਰਨ ਤੋਂ, ਸੂਰਜ ਤੋਂ ਵੀ ਖੁਰਾਕ ਮਿਲਣੀ ਬੰਦ ਹੋ ਜਾਂਦੀ ਹੈ। ਇਸ ਸਥਿਤੀ ਦੇ ਵਿੱਚ ਪੌਦਾ ਬਿਮਾਰ ਵੀ ਆ ਤੇ ਭੁੱਖਾ ਵੀ ਆ। ਨਤੀਜੇ ਵਜੋਂ ਤਾਂਹ ਤੋਂ ਲੈ ਕੇ ਠਾਂ ਤੱਕ ਇੱਕਸਾਰ ਕੁਮਲਾਉਂਦਾ ਹੋਇਆ ਸੁੱਕਣਾ ਸ਼ੁਰੂ ਹੋ ਜਾਂਦਾ।
ਜਦੋਂ ਹੀ ਤੁਹਾਨੂੰ ਤੁਹਾਡੇ ਖੇਤ 'ਚ ਕਿਤੇ-ਕਿਤੇ ਦੈੜੀਆਂ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਬੂਟੇ ਨਜ਼ਰ ਆਉਣ ਤਾਂ ਤੁਸੀਂ ਜੜ੍ਹ ਸਮੇਤ ਉਹ ਬੂਟੇ ਪੱਟ ਕੇ ਬਾਹਰ ਕੱਢ ਲੈਣੇ ਆ। ਜੜ੍ਹਾਂ ਨੂੰ ਚੰਗੀ ਤਰ੍ਹਾਂ ਧੋ ਕੇ ਉਹਨਾਂ ਦਾ ਰੰਗ ਦੇਖਣਾ। ਜੇਕਰ ਜੜ੍ਹਾਂ ਦਾ ਰੰਗ ਪੀਲਾ, ਭੂਰਾ ਜਾਂ ਕਾਲਾ ਨਜ਼ਰ ਆਵੇ ਤਾਂ ਇਹਦਾ ਮਤਲਬ ਹੈ ਕਿ ਤੁਹਾਡੀ ਫਸਲ ਦੀਆਂ ਜੜ੍ਹਾਂ ਤੇ ਫੰਗਸ ਦਾ ਅਟੈਕ ਹੋ ਚੁੱਕਿਆ। ਹੁਣ ਇਸ ਅਟੈਕ ਨੂੰ ਖਤਮ ਕਰਨ ਲਈ, ਫੰਗਸ ਦੀ ਰੋਕਥਾਮ ਲਈ ਤੁਸੀਂ ਕੀ ਕਰਨਾ? ਪੰਸਾਰੀ ਦੀ ਦੁਕਾਨ ਤੇ ਜਾਣਾ, ਪ੍ਰਤੀ ਏਕੜ ਇੱਕ ਕਿਲੋ ਚਿੱਟੀ ਫਟਕੜੀ ਲੈਣੀ ਹੈ ਤੇ ਇਸ ਚਿੱਟੀ ਫਟਕੜੀ ਨੂੰ ਕੱਪੜੇ ਦੇ ਵਿੱਚ ਦੂਹਰਾ ਤੀਹਰਾ ਕਰਕੇ ਲਪੇਟ ਦੇਣਾ ਤੇ ਪਾਣੀ ਲਾਉਂਦੇ ਸਮੇਂ ਖੇਤ ਦੇ ਨੱਕੇ ਤੇ ਮੂਹੇ ਤੇ ਰੱਖ ਦੇਣਾ। ਫਟਕੜੀ ਆਪਣੇ anti fungal, anti bacterial, antivirus ਅਤੇ ਐਂਟੀਸੈਪਟਿਕ ਗੁਣਾਂ ਦਾ ਤੁਹਾਨੂੰ ਉੱਥੇ ਨਜ਼ਾਰਾ ਦਿਖਾਊਗੀ। ਫਟਕੜੀ ਪਾਣੀ ਦੇ ਨਾਲ ਵਗਾਉਣ ਤੋਂ ਚਾਰ ਕੁ ਦਿਨਾਂ ਦੇ ਅੰਦਰ ਅੰਦਰ ਤੁਹਾਡੀ ਜਿਹੜੀ ਫਸਲ ਹੈ ਜੜ ਗਲਣ ਰੋਗ ਤੋਂ ਮੁਕਤ ਹੋ ਜੂਗੀ। ਆਪਣੇ ਐਂਟੀ ਫੰਗਲ ਗੁਣਾਂ ਕਾਰਨ ਫਟਕੜੀ ਜਿਹੜੀ ਹੈਗੀ ਉਹ ਫੰਗਸ ਨੂੰ ਖਤਮ ਕਰ ਦੇਗੀ ਤੇ ਜਿਹੜਾ ਫੰਗਸ ਨੇ ਡੈਮੇਜ ਕੀਤਾ, ਜੜ੍ਹਾਂ ਨੂੰ ਨੁਕਸਾਨ ਪਹੁੰਚਾਇਆ, ਆਪਣੇ ਐਂਟੀਸੈਪਟਿਕ ਗੁਣਾਂ ਕਰਕੇ ਉਹ ਜੜ੍ਹਾਂ ਦੀ ਰਿਪੇਅਰ ਕਰ ਦੇਗੀ, ਯਾਨੀ ਕਿ ਜੜ੍ਹਾਂ ਮੁੜ ਤੰਦਰੁਸਤ ਹੋ ਜਾਣਗੀਆਂ ਤੇ ਜਿਵੇਂ ਜਿਵੇਂ ਜੜ੍ਹਾਂ ਮੁੜ ਤੰਦਰੁਸਤ ਹੁੰਦੀਆਂ ਜਾਣਗੀਆਂ ਤੁਹਾਡੀ ਫਸਲ ਮੁੜ ਟਹਿਕ 'ਚ ਆਉਣ ਲੱਗ ਜੂਗੀ। ਉਹੀ ਬੂਟੇ ਜਿਹੜੇ ਕੁਮਲਾਉਂਦੇ ਹੋਏ, ਸੁੱਕਦੇ ਹੋਏ ਨਜ਼ਰ ਆ ਰਹੇ ਸੀ, ਉਹ ਮੁੜ ਤੁਹਾਨੂੰ ਟਹਿਕਦੇ ਹੋਏ ਤੁਹਾਡੇ ਖੇਤ 'ਚ ਦਿਖਣੇ ਸ਼ੁਰੂ ਹੋ ਜਾਣਗੇ। ਸੋ ਇਹ ਇੱਕ ਸੌਖਾ ਜਿਹਾ ਉਪਾਅ ਕਰਕੇ ਤੁਸੀਂ ਜਿਹੜਾ ਹੈਗਾ ਝੋਨੇ ਦੀ ਜਿਹੜੀ ਜੜ੍ਹ ਗਲਣ ਰੋਗ ਦੀ ਸਮੱਸਿਆ, ਰੂਟ ਰੋਟ ਡਿਜ਼ੀਜ਼ ਆ, ਉਹਦੇ ਤੋਂ ਬੇਹੱਦ ਸਰਲ ਤਰੀਕੇ ਨਾਲ, ਸਸਤੇ ਤਰੀਕੇ ਨਾਲ ਛੁਟਕਾਰਾ ਪਾ ਸਕਦੇ ਹੋ। ਇਸ ਤਰ੍ਹਾਂ ਦੀ ਜਿਹੜੀ ਜਾਣਕਾਰੀ ਆ ਤੁਹਾਨੂੰ ਸਾਡੇ ਇਸੇ ਮੰਚ ਤੋਂ ਮਿਲਦੀ ਪਈ ਆ ਪਿਛਲੇ ਕਈ ਵਰ੍ਹਿਆਂ ਤੋਂ ਤੇ ਇੱਥੋਂ ਹੀ ਮਿਲੇਗੀ। ਸੋ ਇਸ ਕਰਕੇ ਇਸ ਮੰਚ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਲੈ ਕੇ ਜਾਓ। ਅਸੀਂ ਆਪਣਾ ਫਰਜ਼ ਨਿਭਾਉਂਦੇ ਪਏ ਹਾਂ, ਤੁਸੀਂ ਵੀ ਆਪਣਾ ਫਰਜ਼ ਨਿਭਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਤੇ ਕਲਿੱਕ ਕਰ ਦਿਓ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।